ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ। ਜਨਮ ਮਰਨ ਮਲ ਉਤਰੈ ਸੱਚੇ ਕੇ ਗੁਣ ਗਾਏ। ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤਿਨ ਜੀਤਾ, ਜਗ ਹਾਰਿਆ ਤਿਨ ਜੀਤਾ। ਰਸ ਪਿੰਨੀਏ ਰੈਣ ਸਵਾਈ ਲੱਖੀ ਚਮਕਣ ਤਾਰੇ। ਗਫਲਤ ਵਿੱਚ ਸੁੱਤਾ ਜਗ ਸਾਰਾ, ਕੋਈ ਜਾਗਣ ਸੰਤ ਪਿਆਰੇ, ਕੋਈ ਜਾਗਣ ਸੰਤ ਪਿਆਰੇ। ਪਿਛਲ ਰਾਤ ਨਾ ਜਾਗਿਓ ਫਰੀਦਾ, ਪਿਛਲ ਰਾਤ ਨਾ ਜਾਗਿਓ ਹੇ, ਜੀਵਨੜੋ ਮੋਇਓ ਹੇ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ, ਤਾਂ ਰੱਬ ਨਾ ਵਿਸਰਿਓ ਹੇ। ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋਈ ਜਾਗੇ ਨਿਤ, ਇੱਕ ਵਧੇਂਦੀ ਆਰਜਾ ਦੂਜਾ ਸਾਹਿਬ ਆਵੇ ਚੇਤਾ। ਇੱਕ ਵਧੇਂਦੀ ਆਰਜਾ ਦੂਜਾ ਸਾਹਿਬ ਆਵੇ ਚੇਤਾ, ਦੂਜਾ ਸਾਹਿਬ ਆਵੇ ਚਿੱਤ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਣ। ਜਿਨਾ ਸਾਸ ਗਿਰਾਸ ਨ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਜੋ ਜੋ ਸੁਣੈ ਪੇਖੈ ਨਾਏ ਸਰਧਾ, ਤਾ ਕਾ ਜਨਮ ਮਰਨ ਦੁਖ ਭਾਗੈ। ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ।